ਸਤਿ ਸ੍ਰੀ ਅਕਾਲ ਬਾਈ ਜੀ। ਤੇ ਤੁਹਾਡਾ ਛੋਟਾ ਵੀਰ ਅੱਜ ਫੇਰ ਹਾਜ਼ਰ ਹੋਇਆ। ਤੇ ਕਈ ਬਾਈਆਂ ਨੇ ਕਮੈਂਟ ਕੀਤੇ ਕਿ ਬਈ ਦੱਸੋ ਕੀ ਹਾਲਾਤ ਚੱਲ ਰਹੇ ਨੇ ਕੈਨੇਡਾ ਦੇ ਤੇ USA ਦੇ। ਤੇ ਬਾਈ ਜੀ ਹਾਲਾਤ ਕੰਮਕਾਰ ਤਾਂ ਤੁਹਾਨੂੰ ਪਤਾ ਹੀ ਆ ਵੀ ਕੀ ਆ ਉਰੇ, ਬਸ ਇੱਕ ਸਮਝ ਲਓ ਵੀ ਟਾਈਮ ਪਾਸ ਹੀ ਹੋ ਰਿਹਾ। ਜਿਹੜੇ ਮੁੰਡੇ ਨੇ ਗੱਡੀਆਂ ਲੈ ਰੱਖੀਆਂ ਨੇ, ਉਹ ਗੱਡੀਆਂ ਦੀਆਂ ਕਿਸ਼ਤਾਂ ਹੀ ਭਰ ਰਹੇ ਨੇ। ਨਾ ਬਾਈ ਜੀ ਕਿਤੇ ਡਿਲੀਵਰੀ ਵਾਲਾ ਕੰਮ ਰਿਹਾ, ਉਹਦੇ ਵਿੱਚ ਬੰਦੇ ਕੰਮ ਹੋਰ ਪਾਸੇ ਜਿਹੜੇ ਐਮਾਜ਼ੋਨ ਵਗੈਰਾ ਹੋਰ ਜ਼ਿਆਦਾ ਵੱਡੀਆਂ ਕੰਪਨੀਆਂ ਨੇ, ਕੋਈ ਵੀ ਸਟੋਰ ਨੇ ਅੱਜ ਕੱਲ੍ਹ ਉਹ ਚੱਲ ਨਹੀਂ ਰਹੇ, ਉਹਨਾਂ ਦੀ ਸੇਲ ਬਹੁਤ ਘੱਟ ਗਈ ਆ। ਸੇਲ ਘਟਣ ਦਾ ਮਤਲਬ ਇਹ ਵੀ ਕੀ ਕਿ ਉਰੇ ਮੰਦੀ ਦਾ ਦੌਰ ਸ਼ੁਰੂ ਹੋ ਰਿਹਾ ਹੈਗਾ। ਤੇ ਕਿਸੇ ਵੀ ਖਾਣ ਪੀਣ ਵਾਲੇ ਸਟੋਰ ਤੋਂ ਬਿਨਾਂ, ਜਿੱਦਾਂ ਚਲੋ ਗਰੋਸਰੀ ਤਾਂ ਕਰਨੀ ਆ, ਮਜਬੂਰੀ ਆ ਉਹ ਤਾਂ, ਰੋਜ਼ਾਨਾ ਖਾਣੀ ਖਾਣੀ ਆ ਦੇਖੋ ਰੋਟੀ ਤਾਂ ਜੋ ਵੀ ਬੰਦਾ ਖਾਂਦਾ ਗਾ, ਉਹ ਸਟੋਰ ਤਾਂ ਚੱਲਦੇ ਨੇ ਵੱਡੇ, ਫਿਰ ਵੀ ਲੋਕ ਥੋੜ੍ਹਾ ਦੇਖ ਕੇ ਖਰਚਾ ਕਰਦੇ ਨੇ। ਜਿਹੜੇ ਹੋ ਗਏ ਖਾਣ ਪੀਣ ਵਾਲੇ, ਅੱਜ ਕੱਲ੍ਹ ਔਡਰ ਬਹੁਤ ਘੱਟ ਲਾਉਂਦੇ ਨੇ। ਤੇ ਇਹਦੇ ਵਿੱਚ ਬੰਦੇ ਔਡਰ ਘੱਟ ਗਏ ਤੇ ਬੰਦੇ ਗੱਡੀਆਂ ਵਾਲੇ, ਸਾਈਕਲਾਂ ਵਾਲੇ, ਜਿੱਦਾਂ ਆਪਣੇ ਜ਼ੋਮੈਟੋ ਲਾ ਲਓ, ਬੰਦੇ ਬਹੁਤ ਵੱਧ ਗਏ ਨੇ। ਮੁੰਡਿਆਂ ਨੇ ਗੱਡੀਆਂ ਨਵੀਆਂ ਲੈ ਲਈਆਂ ਟੈਸਲਾ 50-50 ਹਜ਼ਾਰ, ਥੋੜ੍ਹੀ ਘਣੀ ਚੱਲੀ 30,000 ਡਾਲਰ ਦੀ ਲੋਨ ਕਰਵਾ ਕੇ ਵੀ ਚਲੋ ਇੱਦਾਂ ਕਮਾਈ ਹੋ ਜੂ। ਪਰ ਹੁਣ ਦਿੱਕਤ ਇਹ, ਗੱਡੀਆਂ ਲੈ ਤਾਂ ਲੈਤੀਆਂ, ਕਮਾਈ ਹੈ ਨਹੀਂ, ਕਿਸ਼ਤ ਬਹੁਤ ਔਖੀ ਨਿਕਲਦੀ ਆ ਉਹਨਾਂ ਨੂੰ, ਬਹੁਤ ਫਿਰਨਾ ਪੈਂਦਾ। ਸਮਝ ਲਓ ਵੀ ਗੱਡੀ ਜ਼ਿਆਦਾ ਲੰਮਾ ਟਾਈਮ ਚੱਲਦੀ ਨਹੀਂ ਉਰੇ। ਰਿਪੇਅਰ ਸਭ ਤੋਂ ਮੇਨ ਗੱਲ ਕੀ ਆ, ਗੱਡੀ ਲੈਣੀ ਸੌਖੀ ਆ, ਗੱਡੀ ਮਿਲ ਵੀ ਜਾਂਦੀ ਹੈ ਜ਼ੀਰੋ, ਚਲੋ ਪੁਰਾਣੀ ਵੀ ਲੈ ਲੂ ਅਗਲਾ 5-7 5,000 ਡਾਲਰ ਦੀ ਇਕੱਠੇ ਕੁੱਠੇ ਕਰਕੇ ਵੀ ਇੰਡੀਆ ਉਂਡੀਆ ਤੋਂ ਮੰਗਾ ਲੂ ਕੁਛ, GIC ਆਉਂਦੀ ਆ ਮੁੰਡਿਆਂ ਦੀ। ਰੌਲਾ ਇੱਥੇ ਮੁੱਕਦਾ ਕਿਉਂਕਿ ਰਿਪੇਅਰ ਬੜੀ ਮਹਿੰਗੀ ਆ। ਹੁਣ ਮੁੰਡਿਆਂ ਲਵੇ ਜਿਹੜੀਆਂ ਲਵੇ ਵਧੀਆ ਗੱਡੀਆਂ ਨੇ ਤੇ 22 22 23 23 ਮਾਡਲ, ਉਹਨਾਂ ਦਾ ਮਾੜਾ ਜਿਹਾ ਵੀ ਪੁਰਜਾ ਸੈਂਸਰ ਖਰਾਬ ਹੋ ਜੇ, 1000 1200 ਡਾਲਰ ਲੱਗ ਜਾਂਦਾ ਮਾੜੀ ਜਿਹੀ ਗੱਲ ਤੇ ਗੱਡੀ ਤੇ, ਕਿਉਂ ਉਰੇ ਰਿਪੇਅਰ ਬਹੁਤ ਮਹਿੰਗੀ ਹੈ ਬਾਈ ਜੀ। ਤੇ 1000 1200 ਇੱਦਾਂ ਹੀ ਲੱਗ ਗਿਆ। ਤਾਂ ਹੁਣ ਰੌਲਾ ਇਹ ਆ, ਉਹ ਕਹਿੰਦੇ ਯਾਰ ਕਮਾਈ ਸਾਲੀ ਹਫ਼ਤੇ ਦੋ ਹਫ਼ਤੇ ਦੀ ਤਾਂ ਡੇਢ ਹਫ਼ਤੇ, ਡੇਢ ਹਫ਼ਤੇ ਦੀ ਕਮਾਈ ਇੱਦਾਂ ਹੀ ਲੱਗ ਜਾਂਦੀ ਆ ਬਾਈ, ਜੇ ਮਾੜੀ ਮੋਟੀ ਗੱਡੀ 'ਚ ਪ੍ਰੋਬਲਮ, ਫਿਰ ਸਰਵਿਸ, ਉੱਤੋਂ ਤੇਲ ਬਾਈ। ਤੇ ਕੁੱਲ ਮਿਲਾ ਕੇ ਇਹ ਆ ਵੀ ਅੱਜ ਦੇ ਟਾਈਮ 'ਚ ਬਹੁਤ ਬੁਰਾ ਹਾਲ ਆ, ਉਰੇ ਕਮਾਈਆਂ ਕਮੂਈਆਂ ਨਹੀਂ ਰਹੀਆਂ ਤੇ ਹਰ ਪਾਸੇ ਮੰਦੀ ਦਾ ਦੌਰ ਆ। ਤੁਹਾਨੂੰ ਕੁਛ ਕੰਮ ਮਿਲਦਾ ਵੀ ਆ, ਸ਼ਿਫਟਾਂ ਮਿਲ ਗਈਆਂ, ਟੁੱਟਵੀਆਂ ਮਿਲ ਗਈਆਂ। ਹਾਂ, ਕੁਛ ਕੁ ਬੰਦੇ ਹੈਗੇ ਨੇ ਜਿਨ੍ਹਾਂ ਨੂੰ ਵਧੀਆ ਕੰਮ ਮਿਲਿਆ ਹੋਇਆ, ਆਪਾਂ ਇਹ ਨਹੀਂ ਕਹਿੰਦੇ ਹੈਗੇ, ਪਰ ਜੇ ਦੇਖਿਆ ਜਾਵੇ ਕੋਈ ਬਾਹਲੀ ਵੱਡੀ ਇਨਕਮ ਨਹੀਂ ਹੈ, ਉਹ ਲੋ ਇਨਕਮ 'ਚ ਹੀ ਆਉਂਦੇ ਨੇ ਜਿਨ੍ਹਾਂ ਨੂੰ ਪੱਕਾ ਕੰਮ ਵੀ ਮਿਲਿਆ ਹੋਇਆ। ਤੇ ਦੂਸਰੀ ਗੱਲ ਇਹ ਆ ਕਿ ਹੁਣ ਉਰੇ ਬਈ ਨਵੇਂ ਰੂਲ ਕੱਢਤੇ। ਪਹਿਲਾਂ ਤਾਂ ਆਪਾਂ ਸੁਣਦੇ ਸੀ ਕਿ ਬਾਰਡਰ ਸਿਕਿਉਰਿਟੀ ਨੂੰ ਫੁੱਲ ਪਾਵਰ ਦੇਤੀ ਕਿ ਵੀਜ਼ਾ ਰੱਦ ਕਰ ਸਕਦੇ ਨੇ, ਜਿੱਦਾਂ ਕਿ ਇੰਡੀਆ ਤੋਂ ਆਉਂਦਾ ਹੈਗਾ ਬੰਦਾ ਏਅਰਪੋਰਟ 'ਤੇ, ਉਹ ਤੋਂ ਸਵਾਲਾਂ ਦਾ ਜਵਾਬ ਨਹੀਂ ਦਿੱਤਾ ਗਿਆ ਵੀ ਤੂੰ ਕਿੱਦਾਂ ਆਇਆ, ਕਿਹੜੀ ਕੰਪਨੀ ਥਰੂ ਆਇਆ ਜਾਂ ਕਿੱਦਾਂ ਸਟੂਡੈਂਟ ਹੈ, ਕੀ ਪੇਪਰ ਲਾਏ ਨੇ। ਜੇ ਉਹਦੇ ਤੋਂ ਸਹੀ ਜਵਾਬ ਨਾ ਦਿੱਤੇ ਗਏ ਤਾਂ ਉਹਦਾ ਵੀਜ਼ਾ ਉੱਥੇ ਹੀ ਰੱਦ ਹੋ ਸਕਦਾ, ਉਹਨੂੰ ਵਾਪਸ ਉਹਨੇ ਪੈਰੀਂ ਜਿਹੜੀ ਵੀ ਕੰਟਰੀ ਤੋਂ ਆਇਆ ਹੋਊਗਾ ਉਹਨੂੰ ਵਾਪਸ ਭੇਜ ਦੇਣਗੇ। ਇਹ ਤਾਂ ਸੀ ਪਹਿਲਾ ਰੂਲ। ਹੁਣ ਨਵੇਂ ਰੂਲ ਹੋਰ ਸਖਤ ਕਰਤੇ।
ਬਾਈ ਚਾਂਸ ਤੁਹਾਨੂੰ ਜਿਹੜੇ ਨੂੰ ਆਪਾਂ ਕਹਿ ਦਿੰਦੇ ਆ ਹਾਈ ਸਿਕਿਉਰਿਟੀ, ਉਹ ਕਾਲੀਆਂ ਗੱਡੀਆਂ 'ਤੇ ਹੁੰਦੇ ਨੇ ਅਤੇ ਸਪੈਸ਼ਲ ਇੱਕ ਸਿਕਿਉਰਿਟੀ ਤੌਰ 'ਤੇ ਉਹ। ਜੇ ਬਾਈ ਚਾਂਸ ਤੁਹਾਨੂੰ ਉਹਨਾਂ ਨੇ ਘੇਰ ਲਿਆ, ਚਾਹੇ ਰਾਹ 'ਚ ਜਾਂਦੇ ਹੋ, ਚਾਹੇ ਬੱਸ 'ਤੇ ਜਾਂਦੇ ਹੋ, ਟ੍ਰੇਨ 'ਤੇ ਜਾਂਦੇ ਹੋ, ਸੋਥੋਂ ਕੁਛ ਸਵਾਲ ਪੁੱਛ ਲਏ, ਸੋਥੋਂ ਉਹਨਾਂ ਦਾ ਜਵਾਬ ਨਾ ਦਿੱਤਾ ਗਿਆ, ਤੁਹਾਡਾ ਉੱਥੇ ਵੀ ਵੀਜ਼ਾ ਰੱਦ ਕਰ ਸਕਦੇ ਨੇ। ਕੋਈ ਇਹ ਨਹੀਂ ਕਿ ਵੀਜ਼ਾ ਰੱਦ ਨਹੀਂ ਹੋਊ, ਉੱਥੇ ਵੀ ਰੱਦ ਕਰ ਸਕਦੇ ਨੇ ਅਤੇ ਤੁਹਾਨੂੰ ਉਹਨੇ ਪੈਰੀ ਡੇਟ ਦੇ ਦੇਣਗੇ ਵੀ ਇੰਨੀ ਤਰੀਕ ਤੋਂ ਪਹਿਲਾਂ ਤੁਸੀਂ ਵਾਪਸ ਜਾਣਾ ਹੀ ਹੋਣਾ, ਵੀ ਤੁਸੀਂ ਧੋਖਾਧੜੀ ਨਾਲ ਗਲਤ ਕਾਗਜ਼ ਲਾਏ ਨੇ, ਡਾਕੂਮੈਂਟ ਭਾਈ ਫੇਕ, ਤਾਂ ਤੁਸੀਂ ਇੱਥੇ ਕੋਈ ਵੀ ਕੰਪਨੀ 'ਚ ਆਏ ਹੋ ਜਾਂ LMI ਖਰੀਦ ਕੇ ਆਏ ਹੋ, ਪੈਸੇ ਦੇ ਕੇ ਆਉਂਦੇ ਫਰੀ 'ਚ ਤਾਂ ਕਿਹੜੀ, ਅਤੇ ਜਾਂ ਸਟੂਡੈਂਟ ਹੋ, ਤਾਂ ਉਹਨੇ ਪੈਰੀ ਤੁਹਾਡਾ ਵੀਜ਼ਾ ਰੱਦ ਕਰ ਸਕਦੇ ਨੇ ਅਤੇ ਤੁਹਾਨੂੰ ਵਾਪਸ ਭੇਜ ਸਕਦੇ ਨੇ। ਅਤੇ ਹੁਣ ਦੂਸਰੀ ਗੱਲ ਇਹ ਆ ਕਿ ਕਹਿੰਦੇ PR ਮਿਲ ਗਈ ਤਾਂ ਜੀ ਖੁਸ਼ਖਬਰੀ ਆ। PR ਵਾਲਿਆਂ ਵਾਸਤੇ ਵੀ ਸਖਤ ਕਰਤੀ ਬਾਈ ਜੀ ਰੂਲ। ਜੇ ਗੱਡੀ 'ਤੇ ਡਰਿੰਕ ਚਲਾਉਂਦਾ, ਪੀ ਕੇ ਚਲਾਉਂਦਾ ਫੜਿਆ ਗਿਆ, ਮੰਨ ਲਓ ਕਿ ਉਹਨੇ ਥੋੜ੍ਹੀ ਬਹੁਤੀ ਦਾਰੂ ਪੀਤੀ ਆ, ਡਰਿੰਕ ਚਲਾਉਂਦਾ ਫੜਿਆ ਗਿਆ, ਤਾਂ ਜਦੋਂ ਉਹਦੇ ਚੈੱਕ ਹੋ ਗਈ ਵੀ ਇਹਨੇ ਡਰਿੰਕ ਪੀਤੀ ਆ, ਜੇ ਅਫਸਰ ਦੇ ਉੱਤੇ ਡਿਪੈਂਡ ਕਰਦਾ, ਉਹਦੇ ਕੋਲ ਫੁੱਲ ਪਾਵਰ ਆ, ਉਸੇ ਟਾਈਮ ਉਹਦੀ PR ਰੱਦ ਕਰ ਸਕਦਾ, ਉਹਨੂੰ ਡੇਟ ਦੇ ਸਕਦਾ ਵੀ ਟੱਪ ਜਾ ਭਾਈ ਆਪਦੇ ਮੁਲਕ, ਹੁਣ ਤੇਰੀ PR ਰੱਦ ਆ ਤੇ ਜੁਰਮ ਕੀਤਾ। ਇਹ ਜੁਰਮ ਬਹੁਤ ਵੱਡਾ ਆਉਂਦਾ, ਪੀ ਕੇ ਦਾਰੂ ਚਲਾਉਣੀ ਜਾਂ ਕੁਛ ਗਲਤੀਆਂ ਨੇ ਹੋਰ। ਤਾਂ ਹੁਣ ਇੱਥੇ ਬੜੀ ਸਖਤਾਈ ਕਰਤੀ ਅਤੇ ਇੱਥੇ ਉਹਨਾਂ ਨੇ ਬੰਦੇ ਕੱਢਣੇ ਆ, ਕਿਸੇ ਮਰਜ਼ੀ ਲੋਟ ਕੱਢ ਦੇਣ ਫਸਾ ਫਸਾ ਕੇ। ਇੱਥੇ ਹੁਣ ਉਹ ਬੰਦੇ ਨਹੀਂ ਰੱਖਦੇ, ਉਹਨਾਂ ਨੂੰ ਪਤਾ ਵੀ ਸਾਡਾ ਦੇਸ਼ ਆ ਗਰੀਬੀ ਰੇਖਾ ਦੇ ਥੱਲੇ ਥੱਲੇ ਚੱਲੀ ਜਾਂਦਾ। ਜੇ ਇਹੀ ਹਾਲਾਤ ਰਹੇ, ਇਹ ਪਹਿਲਾਂ ਵਾਲਾ ਮੁਲਕ ਨਹੀਂ ਰਹਿਣਾ ਜਿਹੜਾ ਅਮੀਰ ਦੇਸ਼ਾਂ 'ਚ ਗਿਣਿਆ ਜਾਂਦਾ ਸੀਗਾ। ਇੱਥੇ ਕੰਮ ਕਾਰ ਖੁੰਝ ਗਏ, ਲੋਕਾਂ ਨੂੰ ਮਿਲ ਨਹੀਂ ਰਹੇ। ਕਿਤੇ ਇਹ ਨਾ ਹੋਵੇ ਵੀ ਮਹਿੰਗਾਈ ਹੋਰ ਵੱਧਦੀ ਤੁਰੀ ਜਾਵੇ, ਲੋਕਾਂ ਨੂੰ ਰਹਿਣਾ ਵੀ ਬੜਾ ਔਖਾ ਹੋ ਜਾਵੇ। ਵਧੀਆ ਭਰਾ। ਅਤੇ ਹੁਣ ਨਵਾਂ ਕੰਮ ਇਹ ਹੈ ਵੀ ਸਾਰੇ ਪਾਸੇ ਡਾਊਨ ਆ, ਸਿਕਿਉਰਿਟੀ ਤੇਜ਼ ਕਰਤੀ ਆ ਅਤੇ ਬਣ ਕੁਛ ਨਹੀਂ ਰਿਹਾ ਉਰੇ। ਅਤੇ ਲੋਕ ਪੈਸਾ ਖਰਚ ਕਰਕੇ ਆਉਂਦੇ ਨੇ, ਉਹ ਕਹਿੰਦੇ ਸਾਨੂੰ ਤਰੀਕਾ ਦੱਸੋ ਆਉਣ ਦਾ ਬਈ। ਅਤੇ ਆਪਣੇ ਇੰਡੀਆ ਵਾਲੇ, ਹੋਰ ਦੇਸ਼ ਵਾਲੇ ਵੀ ਕਹਿੰਦੇ ਨੇ ਸਾਨੂੰ ਬਾਹਰ ਆਉਣ ਦਾ ਤਰੀਕਾ ਦੱਸੋ ਬਈ, ਕਿੱਦਾਂ ਆਈਏ, ਕਿਵੇਂ ਆਈਏ। ਹੁਣ ਰੌਲਾ ਤਾਂ ਇਹੀ ਆ ਵੀ ਬਾਹਰ ਆਇਆ ਤਾਂ ਜਾ ਸਕਦਾ ਪਰ ਮੁੜਿਆ ਨਹੀਂ ਜਾ ਸਕਦਾ। ਅਤੇ ਜਦੋਂ ਕਮਾਈ ਨਹੀਂ ਹੈਗੀ ਤਾਂ ਬਈ ਆਉਣ ਦਾ ਵੀ ਕੋਈ ਫਾਇਦਾ ਨਹੀਂ ਇੱਥੇ। ਇੰਨੇ ਪੈਸੇ ਬਰਬਾਦ ਨਾ ਕਰੋ ਬਈ ਅਤੇ ਆਪਣੇ ਇੰਡੀਆ ਦੇ ਵਿੱਚ ਕੰਮ ਖੋਲ੍ਹ ਲਓ। ਇੱਕ ਵੀਰ ਨੇ ਕਮੈਂਟ ਕੀਤਾ ਸੀ ਕਿ ਬਈ ਇੰਡੀਆ ਦੇ ਵਿੱਚ ਹੀ ਦੱਸ ਦਿਓ ਕੰਮ ਕੀ ਚੱਲਦਾ। ਵੀਰ, ਕਿਸੇ ਦੇ ਦੱਸੇ ਨਾਲ ਕੰਮ ਨਹੀਂ ਚੱਲਦਾ, ਤੇਰੇ ਖੁਦ ਦੇ ਉੱਤੇ ਡਿਪੈਂਡ ਆ ਵੀ ਕੰਮ ਕਰਨਾ ਕੀ ਆ। ਹੁਣ ਅਤੇ ਤੇਰੇ ਮਨ ਨੂੰ ਭਾਉਣਾ ਚਾਹੀਦਾ ਵੀ ਤੈਨੂੰ ਕੰਮ ਕੀ ਵਧੀਆ ਲੱਗਦਾ ਅਤੇ ਕੀ ਕਰਨਾ। ਬਈ ਛੋਟੇ ਕੰਮ ਤੋਂ ਸਟਾਰਟ ਕਰ ਦਿਓ ਯਾਰ, ਇੱਥੇ ਰੋਟੀ ਨਹੀਂ ਮਿਲ ਰਹੀ, ਜ਼ਰੂਰੀ ਟੱਕਰਾਂ ਖਾਣੀਆਂ ਨੇ। ਅਤੇ ਹੁਣ ਨਵੀਂ ਗੱਲ ਇਹ ਸੀ ਬਈ ਜਿਹੜੇ ਮੁੰਡਿਆਂ ਦਾ, ਸਟੂਡੈਂਟਾਂ ਦਾ ਵੀਜ਼ਾ ਰਿਫਿਊਜ਼ਲ ਹੋਇਆ ਸੀ ਨਾ, ਵਰਕ ਪਰਮਿਟ, ਹੁਣ ਉਹਨਾਂ ਨੇ ਕੁਛ ਸ਼ਰਤਾਂ ਰੱਖਤੀਆਂ। ਜੇ ਤੁਸੀਂ ਸਟੇਅ ਲੈਤੀ ਹੈ 3 ਮਹੀਨਿਆਂ ਦੀ ਛੁੱਟੀ ਲੈ ਲੈਂਦੇ ਸੀ ਵਿੱਚ ਜਵਾਕ ਆਪਣੇ ਜਦੋਂ ਇੰਡੀਆ ਤੋਂ ਆਉਂਦੇ ਸੀਗੇ ਇੱਕ ਸਮੈਸਟਰ ਤੋਂ ਬਾਅਦ, ਵੀ ਆਪਾਂ 3 ਮਹੀਨਿਆਂ ਦੀ ਸਟੇਅ ਲੈ ਲੈਂਦੇ ਹਾਂ ਛੁੱਟੀ, ਵੀ 3 ਮਹੀਨੇ ਡਟ ਕੇ ਕੰਮ ਕਰਾਂਗੇ, ਤੇ ਪੈਸੇ ਇਕੱਠੇ ਕਰ ਲਾਂਗੇ ਫੀਸ ਜੋਗਰੇ। ਜਿਹੜਾ ਹੁਣ ਉਹਨਾਂ ਨੇ ਇਹਨੇ ਜਦੋਂ ਫਾਈਲ ਅਪਲਾਈ ਕਰਦੇ ਆ, ਉਹ ਕਹਿੰਦੇ ਜੀ ਛੁੱਟੀ ਕਾਹਤੋਂ ਲੈਤੀ ਸੀ? ਹੁਣ ਜਿਹੜੇ ਆਪਣੇ ਲਿਖ ਕੇ ਲੈਣ ਲਾਉਂਦੇ ਨੇ ਕਿ ਰਿਲੈਕਸ ਹੋਣ ਦੇ ਮਾਰੇ ਲੈਤੀ ਸੀਗੀ, ਦਿਮਾਗ ਨੂੰ ਸ਼ਾਨ ਵੀ ਇੱਕ ਤਰ੍ਹਾਂ ਦੀ ਵੀ ਅਸੀਂ ਥੋੜ੍ਹਾ ਰਿਲੈਕਸ ਹੋ ਜਾਂਗੇ, ਇਹ ਲਿਖ ਕੇ ਲਾਉਂਦੇ ਨੇ। ਉਹ ਕਹਿੰਦੇ ਤੁਸੀਂ ਕੰਮ 24-24 ਘੰਟੇ ਕੀਤਾ, ਰਿਲੈਕਸ ਕਿਵੇਂ ਹੋ ਗਏ ਤੁਸੀਂ? ਕੰਮ ਤਾਂ ਮੰਡੀ ਰਹੇ ਪੂਰਾ ਹਫ਼ਤਾ, 40-40 50-50 ਘੰਟੇ ਕੰਮ ਕੀਤਾ ਤੁਸੀਂ। ਤੇ ਕਹਿੰਦੇ ਇਹ ਰੀਜਨ ਦੱਸੋ ਕੀ ਸੀਗਾ। ਹੁਣ ਰੀਜਨ ਕੀ ਸੀ, ਕੁਛ ਨਹੀਂ ਦੱਸਿਆ ਗਿਆ ਤੇ ਉਹਨਾਂ ਦੇ ਵੀਜ਼ੇ ਰਿਫਿਊਜ਼ਲ ਕਰਤੇ। ਜਿਨ੍ਹਾਂ ਨੇ ਓਵਰ ਟਾਈਮ ਕੰਮ ਕੀਤਾ ਸੀ ਬਾਈ, ਸਟੂਡੈਂਟ ਕੋਈ ਵੀ ਲਾ ਲਓ, ਸਟੂਡੈਂਟ ਵਰਕ ਪਰਮਿਟ ਅਪਲਾਈ ਕਰਨਾ ਸੀ, ਉਹਨਾਂ ਦੇ ਵੀਜ਼ੇ ਚੱਕ ਕੇ ਰੱਦ ਕਰਤੇ, ਰਿਫਿਊਜ਼ਲ ਕਰਤੇ। ਉਹਨਾਂ ਨੂੰ ਇੱਕ ਡੇਟ ਦੇਤੀ ਵੀ ਇੰਨੀ ਡੇਟ ਤੋਂ ਪਹਿਲਾਂ ਜਾਣਾ ਗਾ। ਤੇ ਹੁਣ ਉਹਨਾਂ ਕੋਲੇ ਕੋਈ ਹੀਲਾ ਵਸੀਲਾ ਹੈ ਨਹੀਂ ਗਾ। ਹੁਣ ਦੋ ਨੰਬਰ 'ਚ ਰਹਿ ਸਕਦੇ ਨੇ ਲੁਕ ਛੁਪ ਕੇ ਵੀ, ਬਸ ਠੀਕ ਆ, ਟਾਈਮ ਪਾਸ ਜਿੰਨਾ ਤੱਕ ਰਹਿੰਦੇ ਨੇਗੇ। ਤੇ ਬਾਕੀ ਦੜਾ ਦੜ ਬਈ ਵੀਜ਼ਾ ਰਿਫਿਊਜ਼ਲਾਂ ਦੇਈ ਜਾਂਦੇ ਨੇ ਇੱਥੇ। ਤੇ ਦੁਬਾਰੇ ਹੁਣ ਉਹਨਾਂ ਕੋਲੇ ਕੋਈ ਚਾਂਸ ਹੀ ਨਹੀਂ ਹੈਗਾ ਵੀ ਕਰਨ ਕੀ ਕਰਨ। ਤੇ ਮਾੜੀ ਜਿਹੀ ਗੱਲ 'ਤੇ ਤੁਹਾਡੀ ਵੀਜ਼ੇ ਦੀ ਰਿਫਿਊਜ਼ਲ ਆ ਜਾਂਦੀ ਹੈ। ਤੇ ਹੁਣ ਨਵੇਂ ਵੀਜ਼ੇ ਵੀ ਬਹੁਤ ਖਤਮ ਹੋ ਰਹੇ ਨੇ, ਵਰਕ ਪਰਮਿਟ। ਤੇ ਨਵੇਂ ਵੀਜ਼ੇ ਹੁਣ ਸਟੂਡੈਂਟਾਂ ਨੂੰ ਮਿਲ ਨਹੀਂ ਰਹੇ ਤੇ PR ਹੋ ਨਹੀਂ ਰਹੇ। PR ਤਾਂ ਸਿੱਧਾ ਹੀ ਕਹਿ ਤਾ ਉਹਨਾਂ ਨੇ, ਜਿਹੜੇ ਆਏ ਨੇ ਤਾਂ ਉਹਨਾਂ ਨੂੰ ਵਾਪਸ ਜਾਣਾ ਹੀ ਪੈਣਾ। ਤੇ ਇੱਥੇ ਭਾਈ ਤੁਹਾਨੂੰ ਸਿਰਫ ਪੜ੍ਹਨ ਵਾਸਤੇ ਸੱਦਿਆ ਸੀ ਅਸੀਂ, ਇਹ ਨਹੀਂ ਹੈਗਾ ਤੁਹਾਨੂੰ ਸਿਟੀਜ਼ਨ ਦੇਵਾਂਗੇ, ਕਿਉਂਕਿ ਪਹਿਲੇ ਲਿਖਤ ਲਿਖਿਆ ਕਰ ਲਿਆ ਸੀ ਕਿ ਭਾਈ ਸਿਟੀਜ਼ਨ ਨਹੀਂ ਦੇਣੀ ਅਸੀਂ, ਸਾਡੀ ਮਰਜ਼ੀ ਆ, ਤੁਹਾਨੂੰ ਵਾਪਸ ਮੁੜਨਾ ਪੈਣਾ। ਹੁਣ ਸਟੂਡੈਂਟਾਂ ਨੂੰ ਵੀ ਪਤਾ ਲੱਗ ਗਿਆ ਕਿ ਵਾਪਸ ਮੁੜਨਾ ਹੀ ਪੈਣਾ। ਮੁੜਨਾ ਤਾਂ ਕੀ ਪੈਣਾ ਬਈ, ਉਹਨਾਂ ਨੂੰ ਆਦਤ ਪੈ ਗਈ ਇੱਥੇ ਕੰਮ ਕਰਨ ਦੀ, ਖੁੱਲ੍ਹ ਮਿਲ ਗਈ ਫੈਮਿਲੀ ਤੋਂ ਬਾਹਰ। ਹੁਣ ਜਿਹੜੀ ਉਹ ਖੁੱਲ੍ਹ ਮਿਲ ਗਈ ਬਾਈ, ਤੁਹਾਡਾ ਜਵਾਕ ਨਹੀਂ ਵਾਪਸ ਆਉਂਦਾ ਹੈਗਾ। ਉਹਨੂੰ ਕੁਛ ਮਰਜ਼ੀ ਕਰਨਾ ਪਵੇ, ਉਹ ਰਹੂਗਾ ਇੱਥੇ ਹੀ, ਉਹਨੇ ਵਾਪਸ ਨਹੀਂ ਜਾਣਾ। ਤੇ ਬਾਕੀ ਤੁਹਾਨੂੰ ਨਵੀਆਂ ਖਬਰਾਂ ਅੱਗੇ ਦੱਸਾਂਗੇ ਬਈ ਕੀ ਹਾਲਾਤ ਨੇ, ਹੋਰ ਕੀ ਚੱਲ ਰਿਹਾ ਤੇ ਕੰਮ ਕਿੱਦਾਂ ਚੱਲ ਰਹੇ ਨੇ, ਕੀ ਕੀ ਕੰਮ ਨੇ ਇੱਥੇ ਤੇ ਕਿੰਨਾ ਕੁ ਮੰਦਾ ਚੱਲ ਰਿਹਾ ਹੈਗਾ। ਤੇ ਬਾਕੀ ਬਾਈ ਟਰੱਕ ਡਰਾਈਵਰਾਂ ਬਾਰੇ ਅਗਲੀ ਵੀਡੀਓ 'ਚ ਦੱਸਦੇ ਹਾਂ। ਸਾਨੂੰ ਬਹੁਤ ਸਾਰੇ ਬੰਦੇ ਮਿਲੇ ਕਿ ਕਿੱਦਾਂ ਕੰਮ ਚੱਲ ਰਿਹਾ ਜਾਂ ਕੀ ਨਹੀਂ ਚੱਲ ਰਿਹਾ। ਅੱਜ ਕੱਲ੍ਹ ਸਾਰੇ ਪਾਸੇ ਮੰਦਾ ਹੀ ਚੱਲ ਰਿਹਾ। ਉਹ ਟਰੱਕ ਡਰਾਈਵਰਾਂ ਦੀ ਬਈ ਅਗਲੀ ਵੀਡੀਓ 'ਚ ਦੱਸਦੇ ਤੁਹਾਨੂੰ ਹੁਣ ਕੀ ਕੀ ਬਣ ਰਿਹਾ ਤੇ ਕੀ ਨਹੀਂ ਬਣ ਰਿਹਾ।